ਹਾਂ ਜੀ ਬਸ ਸਾਰੀਆਂ ਨਾਲ ਓਏ ਹੋਏ ਬਿਲਕੁਲ ਰੈਡੀ ਹੈ ਕੀ ਬਾਤ ਹੈ ਜੀ ਕਿਰਪਾ ਸਿੱਧ ਬਿਲਕੁਲ ਕੀ ਪਲੇਟ ਲਾ ਕੇ ਤਿਆਰ ਹੋ ਗਈ ਹੈ ਜੀ ਇਹ ਕਸਟਮਰ ਕੋ ਪਹੁੰਚ ਰਹੀ ਹੈ ਇਹ ਫਿਲਿੰਗ ਹੈ ਜੀ ਆਲੂ ਗੋਭੀ ਪਿਆਜ਼ ਮਿਕਸਚਨ ਦੀ ਫਿਲਿੰਗ ਮਿਕਸ ਵਾਲਾ ਹਾਂ ਮਿਕਸ ਵਾਲਾ ਇਹ ਜੀ ਕਿ ਪਿਆਜ਼ ਪਨੀਰ ਹੂੰ ਬਸ ਕਲਾ ਪਿਆਜ਼ ਪਨੀਰ ਕੀ ਬਾਤ ਹੈ ਜੀ ਇਹਦੇ ਕੀ ਕੁਛ ਆ ਗਿਆ ਜੀ ਪਹਿਲਾਂ ਇੱਕ ਕਾਜੂ ਪਦਾਮਗਰੀ ਅੱਛਾ ਜੀ ਮੱਗ ਜਖੀਰਾ ਓਏ ਹੋਏ 120 ਕਿਹਾ ਉਹ ਮੈਂ ਕਿ ਪ੍ਰੋਪਰ ਡ్రਾਈ ਫਰੂਟ ਨਾਲ ਭਰ ਲੈਂਦੇ ਹਾਂ ਹਾਂ ਡਾਈ ਫਰੂਟ ਨਾਲ ਪਨੀਰ ਪਏ ਬੈਤਿਆ ਕਿਆ ਬਾਤ ਹੈ ਪਨੀਰ ਵੀ ਵਿੱਚ ਆਉਗਾ ਨਾ ਪਨੀਰ ਵੀ ਆਉ ਸਾਨੂੰ 5 ਸਾਲ ਹੋ ਗਏ ਤੇ ਕੰਮ ਕਰਦੇ ਆ ਸਾਡਾ ਹਰ ਚੀ ਜਿਹੜੀ ਅੰਬਰ ਸਾਹਿਬ ਤੋਂ ਮਸਾਲੇ ਬਲੌਕ ਸੀ ਅੰਬਰ ਸਾਹਿਬ ਤੋਂ ਕਰਦੇ ਆ ਲੱਕੜ ਬਲੌਕ ਸੀ ਅੰਬਰ ਸਾਹਿਬ ਤੋਂ ਕਰਦੇ ਆ ਹਰ ਚੀਜ਼ ਅਸੀਂ ਅੰਬਰ ਸਾਹਿਬ ਤੋਂ ਬਲੌਕ ਕਰਦੇ ਆ ਸਾਰੀ ਇਹ ਮੇਰੀ ਇਹ ਹਰੀ ਪਿਆਜ਼ ਦੀ ਕਟਣੀ ਕਿਆ ਬਾਤ ਹੈ ਇਹ ਚ ਮੇਰਾ ਪ੍ਰੋਪਰ ਤਰੀਕੇ ਨਾਲ ਪਿਆਜ਼ ਭੂਕਾਂ ਵਾ ਕੇ ਹਾਂਜੀ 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 ਇਹ ਪ੍ਰੋਪਰ ਤਿਆਰ ਹੈ ਲੋ ਸਰ ਇਹ ਹੈ ਕਿ ਆ ਦੇਖੋ ਤਾਂਬੇ ਦੇ ਤਾਂਬੇ ਦੇ ਬਰਤਨ ਅਸੀਂ ਇਹਦੇ ਦੀ ਚਾਰ ਕਰਦੇ ਆਂ ਔਰ ਲੱਕੜ ਤੇ ਹੀ ਕਰਦੇ ਆਂ ਛੋਲੇ ਆ ਜੀ ਇਹ ਬਿਨਾ ਪਿਆਜ਼ ਤੋਂ ਹਮ ਬਿਨਾ ਟਮਾਟਰ ਤੋਂ ਬਿਨਾ ਲਸਣ ਤੋਂ ਰੈਡੀ ਹੋ ਜਾਂਦੇ ਆਂ ਅੱਜ ਤੁਹਾਨੂੰ ਉਹ ਦਿਖਾਣ ਲੈ ਕੇ ਆਏ ਆ ਜਿਹੜਾ ਕਿ ਅੰਮ੍ਰਿਤਸਰ ਦਾ ਫੇਮਸ ਬ੍ਰੇਕਫਾਸਟ ਅੱਛਾ ਜਿਹੜੇ ਛੋਲੇ ਕੁਲਚੇ ਤੇ ਤੁਹਾਨੂੰ ਕਿ ਮੈਂ ਖਾਸ ਗੱਲ ਦੱਸ ਦਿੰਦਾ ਜਿਹੜੇ ਛੋਲੇ ਕੁਲਚੇ ਤੁਹਾਨੂੰ ਅੰਮ੍ਰਿਤਸਰ ਨਹੀਂ ਤੁਹਾਨੂੰ ਲੁਧਿਆਣਾ ਦੇ ਵਿੱਚ ਦਿਖਾਉਂਗਾ ਪਾਜਰਾ ਟੇਸਟ ਜਿਹੜਾ ਬਿਲਕੁਲ ਕੀ ਅੰਮ੍ਰਿਤਸਰ ਵਰਗਾ ਟੈਸਟ ਆਊਗਾ ਸਤਿ ਸ਼੍ਰੀ ਅਕਾਲ ਤੁਸੀਂ ਦੇਖ ਰਹੇ ਹੋ ਛੇਡੀ ਹੈਡਲਾਈਨਸ ਤੇ ਮੈਂ ਅੰਬਰਵੀਰ ਤੇ ਆਜੋ ਤੁਹਾਨੂੰ ਲੈ ਕੇ ਚੱਲਦੇ ਆਂ ਕਿ ਜਿਹੜਾ ਮਸ਼ਹੂਰ ਬ੍ਰੇਕਫਾਸਟ ਅੰਮ੍ਰਿਤਸਰ ਦਾ ਲੁਧਿਆਣੇ ਦੇ ਵਿੱਚ ਅਮ੍ਰੇਸਰੀ ਛੋਲੇ ਗੁਲਚੇ ਤੁਹਾਨੂੰ ਅੰਕਲ ਨਾਲ ਮਲਾਵਾਂਗੇ ਜਾਣਾਂਗੇ ਵੀ ਕਿੰਨਾ ਟਾਈਮ ਹੋ ਗਿਆ ਇੱਥੇ ਦੁਕਾਨ ਖੋਲ੍ਹੇ ਨੂੰ ਤੇ ਜਿਹੜਾ ਸਵਾਦ ਆ ਉਹ ਅੰਮ੍ਰਿਤਸਰ ਵਰਗਾ ਹੈ ਕਿਉਂਕਿ ਜਿਹੜਾ ਸਵਾਦ ਹੈ ਚਟਨੀ ਕਰਕੇ ਜਰੂਰ ਬਣਦਾ ਹੁੰਦਾ ਆ ਸਾਡੇ ਦਾ ਅੰਕਲ ਜੀ ਹੁੰਦੇ ਨੇ ਸਤਿ ਸ਼੍ਰੀ ਅਕਾਲ ਅੰਕਲ ਜੀ ਸਤਿ ਸ਼੍ਰੀ ਅਕਾਲ ਜੀ ਕੀ ਹਾਲ ਹੈ ਜੀ ਠੀਕ ਠਾਕ ਜੀ ਵਧੀ ਅੰਬਰਸਰ ਦਾ ਮਸ਼ਹੂਰ ਜਿਹੜਾ ਨਾਸ਼ਤਾ ਹੈ ਹਾਂਜੀ ਲੁਧਿਆਣੇ ਵਿੱਚ ਲੈ ਕੇ ਆਏ ਹੋਏ ਹਾਂ ਹਾਂਜੀ ਕਿੰਨਾ ਕ ਟਾਈਮ ਹੋ ਗਿਆ ਇੱਥੇ ਲਿਆਉਣ ਦੇ ਨਾ ਕੋਲ ਪੰਜ ਹੋ ਗਿਆ ਜੀ 5 ਸਾਲ ਹੋ ਗਏ ਜੀ ਹੂੰ ਸਭ ਤੋਂ ਪਹਿਲਾਂ ਤਾਂ ਮੇਰਾ ਨਾਂ ਚੱਲਦਾ ਗੁਰਨਾਮ ਅੰਬਰਸਰੀਆ ਬਿਲਕੁਲ ਨਾਂ ਹੂੰ ਮੈਂ ਪੰਜ ਸਾਲ ਤੋਂ ਇੱਥੇ ਆ ਰਹੀ ਹਾਂ ਸਾਨੂੰ 5 ਸਾਲ ਹੋ ਗਏ ਤੇ ਕੰਮ ਕਰਦੇ ਆ ਸਾਡਾ ਹਰ ਚੀ ਜਿਹੜੀ ਅੰਬਰਸਰ ਤੋਂ ਮਸਾਲੇ ਬਲੌਕ ਅਸੀਂ ਅੰਬਰਸਰ ਤੋਂ ਕਰਦੇ ਆ ਲੱਕੜ ਬਲੌਕ ਅਸੀਂ ਅੰਬਰਸਰ ਤੋਂ ਕਰਦੇ ਆ ਹਰ ਚੀਜ਼ ਅਸੀਂ ਅੰਬਰਸਰ ਤੋਂ ਬਲੌਕ ਕਰਦੇ ਆ ਯਾਨੀ ਕਿ ਅੰਕਲ ਜਿੱਦਾਂ ਕਹਿ ਲੋ ਜਿਹੜਾ ਕੁਲਚੇ ਹੁੰਦੇ ਹਨਾ ਹਾਂਜੀ ਇਹ ਜਦੋਂ ਅੰਬਰਸਰ ਜਿਹੜੇ ਕਹੋ ਜਦੋਂ ਤੰਦੂਰ ਚ ਲੱਗਦੇ ਨੇ ਹਾਂਜੀ ਐਂ ਜਦੋਂ ਮੱਠੀ ਮੱਠੀ ਸੇਕ ਦੇ ਉੱਤੇ ਗੁਲਚਾ ਪੱਕਦਾ ਫੇਰ ਹੀ ਇਹਦਾ ਸੁਆਦ ਆਉਂਦਾ ਹਾਂਜੀ ਤੇ ਜਿਹੜੀ ਲੱਕੜ ਆਪਾਂ ਲੱਕੜ ਵਾਲੇ ਯੂਜ਼ ਕਰਦਗੇ ਅੱਜਕੱਲ ਬਹੁਤ ਟੈਕਨੋਲੋਜੀ ਯੂਜ਼ ਆਈ ਜਾਂਦੀ ਐ ਵੀ ਬਿਜਲੀ ਵਾਲੇ ਵਰਤਦੇ ਹਾਂ ਅਸੀਂ ਆਪਣੇ ਤਰੀਕੇ ਨਾਲ ਚੱਲਦੇ ਹਾਂ ਜੋ ਟੈਕਨੋਲੋਜੀ ਦਾ ਟੇਸਟ ਉਹਦਾ ਟੇਸਟ ਨਹੀਂ ਹੈਗਾ ਹਾਂਜੀ ਗੈਸ ਦਾ ਟੇਸਟ ਨਹੀਂ ਹੈਗਾ ਲੱਕੜ ਨਾਲ ਅਸੀਂ ਵਰਤਦੇ ਹਾਂ ਤੰਦੂਰੀ ਉਹ ਦਜੀ ਕਿੱਕੜ ਮੁੱਢੀ ਅੱਛਾ ਜੀ ਕਿੱਕੜ ਦੀ ਮੁੱਢੀ ਦੇਸੀ ਵਰਤਦੇ ਆਂ ਹੋਰ ਕੋਈ ਲੱਕੜ ਦਾ ਕੋਲਾ ਨਹੀਂ ਵਰਤਦੇ ਜਾਂਦੇ ਵਰਤਦੇ ਕਿੱਕੜ ਤਾਲੀ ਨਹੀਂ ਸਪੈਦਾ ਨਹੀਂ ਬਥੇਰ ਜਿਸ ਨੂੰ ਕੋ ਦੇਸੀ ਕਿਤਰੀ ਮਿਲੋਗੀ ਤਾਂ ਜਿੱਥੇ ਮੇਰੇ ਸਟਾਲ ਤੇ ਜਾਓਗੇ ਜਾਂ ਮੇਰੀ ਕੈਟਰਿੰਗ ਦਾ ਕੰਮ ਆ ਉੱਥੇ ਵੀ ਤੁਹਾਨੂੰ ਸਾਰੀ ਕਿਕਰ ਦੇਸੀ ਮਿਲੇਗਾ। ਸ਼ਾਬਾਸ਼ ਅੰਗਲ ਇੱਕ ਵਾਰ ਮੈਨੂੰ ਆਓ ਨਾਲ ਚੱਲਦੇ ਆਪਾਂ ਹਨਾ ਦਿਖਾਓ ਇੱਕ ਵਾਰੀ ਵੀ ਜਿਹੜੇ ਛੋਲੇ ਨੇ ਜਿਹੜੀ ਚਟਨੀ ਹੈ ਕਿਉਂਕਿ ਅੰਮ੍ਰਿਤਸਰ ਜਿਹੜੇ ਛੋਲੇ ਗੁਲਚੇ ਨਾਲ ਚਟਨੀ ਕਰਕੇ ਜਿਆਦਾ ਮਸ਼ਹੂਰ ਨਹੀਂ ਜਦੋਂ ਤੱਕ ਚਟਨੀ ਦਾ ਸਵਾਦ ਨਹੀਂ ਨਾ ਹੁੰਦਾ। ਸਾਡੇ ਜਿਹੜੇ ਲੋਕਲ ਨਾਲ ਆਉਂਦੇ ਆ ਨਾ ਉਹ ਲਾਲ ਮਿਰਚ ਤੇ ਲੂਣ ਵਸਤ ਕੇ ਵੇਚੇ ਜਾਂਦੇ ਆ। ਬਿਲਕੁਲ ਮੈਂ ਬਿਲਕੁਲ ਕੁਆਂਟੀਟੀ ਤੇ ਚੱਲਦਾ ਹਾਂ। ਆਲਰਟੀ ਕਵਾਂਟੀਟੀ ਮੇਰੀ ਇਹ ਆ ਹਰਾ ਪਿਆਜ਼ ਦੀ ਚਟਣੀ ਹੋਏਗੀ ਹਾਂਜੀ ਨਾਲ ਪਦੀਨਾ ਹੋਏਗਾ ਮਿੱਲੀ ਦੀ ਚਟਣੀ ਹੋਏਗੀ ਨਾਲ ਆਲੂ ਮਿਕਸ ਹੋਣਗੇ ਇਸ ਤੋਂ ਸਭ ਤੋਂ ਬਸਟ ਹੋਗਾ ਚਟਣੀ ਦਾ ਸਾਡਾ ਉਹ ਕਾਲ ਚਟਣੀ ਬਣਾਈ ਹੋਏਗਾ ਆਹ ਵਾਲੀ ਹਰੀ ਪਿਆਜ਼ ਦੀ ਆਓ ਦੇਖਦੇ ਹਾਂ ਨਾ ਵੀ ਜਦੋਂ ਵੇਖਾਂਗੇ ਫੇਰ ਹੀ ਪਤਾ ਲੱਗੂਗਾ ਸਾਡੀ ਗੱਲਬਾਤ ਕਿਹੋ ਜਿਹਾ ਆਉਣਾ ਨਾਲ ਹੈਗੀ ਆ ਜਰੂਰ ਜੀ ਜਰੂਰ ਤੇ ਅਗਲੇ ਇਸ ਤੋਂ ਇਲਾਵਾ ਹੋਰ ਆਪਣੇ ਕੋ ਕੀ ਹੁੰਦਾ ਹੋਰ ਹੁੰਦਾ ਲੱਛਾ ਪਰੌਂਠਾ ਲੱਛਾ ਪਰੌਂਠਾ ਹਾਂਜੀ ਇਹ ਤਾਂ ਸ਼ਹਿਰੀ ਡਿਸ਼ ਆ ਗਈ ਵਸ ਇਹਣਾ ਲੱਛਾ ਪਰੌਂਠਾ ਨਹੀਂ ਇਹ ਸਾਡੀ ਅੰਮ੍ਰਿਤਸਰ ਦੀ ਦੇਸੀ ਹੈ ਜੀ ਇਹ ਵੀ ਅਸੀਂ ਅੰਮ੍ਰਿਤਸਰ ਤੋਂ ਯੂਜ਼ ਕਰਦੇ ਹਾਂ ਹਰ ਚੀਜ਼ ਆਟਾ ਉਟਾ ਸੱਦਾ ਸਾਨੂੰ ਉੱਧਰ ਤੋਂ ਹੀ ਹੁੰਦਾ ਵੀ ਦਿਖਾਓ ਮੈਨੂੰ ਹਨਾ ਵੀ ਕੇ ਛੋਲੇ ਕਿੱਦਾਂ ਤਿਆਰ ਕੀਤੇ ਜਾਂਦੇ ਨੇ ਇਹ ਮਾਂਵਾਂ ਦੀ ਦਾਲ ਕਿਸ ਹਿਸਾਬ ਦੀ ਬਣੀ ਹੁੰਦੀ ਹੈ ਸਰ ਇਹ ਹੈ ਕਿ ਆ ਦੇਖ ਤਾਂਬੇ ਦੇ ਬਰਤਨ ਅਸੀਂ ਇਹਦੇ ਜੀ ਤਿਆਰ ਕਰਦੇ ਆਂ ਔਰ ਲੱਕੜ ਤੇ ਹੀ ਕਰਦੇ ਆਂ ਸੋ ਇਹ ਦੀ ਵੀ ਗੈਸ ਤੇ ਕਰਨਾ ਜਾਂ ਕਿੱਤੇ ਰ ਕਰਨਾ ਇਹ ਹੀ ਲੱਕੜ ਤੇ ਹੀ ਚਾਰ ਕਰਦੇ ਆਂ ਇਹ ਹੈ ਕਿ ਤਾਂਬੇ ਦੇ ਵਿੱਚ ਦਾਇਕ ਦਾਲ ਪਾਉਂਦੀ ਆਂ ਮੱਠੀ ਵੱਟੀ ਦੇਖ ਤੇ ਮੱਠੀ ਅਸਕੇ ਕੀ ਆਵਾਜ਼ ਆ ਜੀ ਇੱਕ ਵਾਰੀ ਚਲਾ ਕੇ ਵਿਖਾ ਦਿਓ ਨਾ ਮੈਨੂੰ ਵੀ ਇਹ ਕਿੰਨਾ ਕੁ ਟਾਈਮ ਲੈ ਲੈਂਦੀ ਅੰਕਲ ਬਣਨ ਵਾਸਤੇ ਯਾਨੀ ਕਹ ਲੋ ਇਹ 5-6 ਘੰਟੇ ਲੈ ਲੈਂਦੀ ਹੈ 5-6 ਘੰਟੇ ਹਾਂਜੀ ਯਾਨੀ ਕਿ ਇਹ ਨੋਮੇ ਮੱਠੀ ਮੱਠੀ ਆਗ ਤੇ ਤਾਂਬੇ ਦੇ ਬਰਤਨ ਦੇ ਬਣਦੀ ਨਾ ਲਾ ਕੇ ਭੋਲਣਾ ਪੈਂਦਾ ਨਾ ਬਸ ਭੁੱਲ ਜਾਈਦਾ ਜੀ ਬਸ ਵੇ ਬਸ ਆੱਕੜੀ ਜਾਵੇ ਤੇ ਮੈਨੂੰ ਛੋਲੇ ਵੀ ਦਿਖਾ ਦਿਓ ਇੱਕ ਵਾਰੀ ਕਿਉਂਕਿ ਗੱਲ ਆਪਾਂ ਕਰਨੇ ਆ ਜਿਹੜਾ ਨਾਸ਼ਤਾ ਛੋਲੇ ਕੁਲਚੇ ਤੇ ਛੋਲੇ ਨਾ ਵਿਖਾਈਏ ਇਦਾਂ ਕਿਦਾਂ ਹੋ ਸਕਦਾ ਸਰ ਇਹ ਮੇਰੀ ਹਰੇ ਪਿਆਜ਼ ਦੀ ਕਟਣੀ ਕਿਆ ਬਾਤ ਹੈ ਇਹ ਚ ਮੇਰਾ ਪ੍ਰੋਪਰ ਤਰੀਕੇ ਨਾਲ ਪਿਆਜ਼ ਭੂਕਾ ਵਾ ਕੇ ਹਾਂਜੀ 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 ਪ੍ਰੋਪਰ ਤਿਆਰ ਹੈ ਇਹ ਲੋ ਓਏ ਸਰ ਛੋਲੇ ਆ ਜੀ ਇਹ ਬਿਨਾ ਪਿਆਜ਼ ਤੋਂ ਹੂੰ ਬਿਨਾ ਟਮਾਟਰ ਤੋਂ ਬਿਨਾ ਲਸਣ ਤੋਂ ਰੈਡੀ ਹੁੰਦੀ ਹੈ ਜੀ। ਕੀ ਬਾਤ ਹੈ। ਇਹ ਕੋਈ ਚਲਾ ਕੇ ਵਿਖਾ ਦਿਓ ਨਾ। ਇਹ ਵੀ ਅੰਗਲ ਕਿਦਾਂ ਮੀਂਸ ਤੰਦੂਰ ਤੇ ਹੀ ਪਕਦੇ ਨੇ ਲੱਕੜ ਤੇ। ਵੇਖ ਸਾਡੇ ਵੀ ਕੀ ਆ ਜਬਰਦਸਤ ਇਹ ਹੈ ਜੀ ਅੰਬਸਰੀ ਨਾਲ। ਓਏ ਹੋਏ। ਬਿਲਕੁਲ ਰੈਡੀ ਹੈ। ਕੀ ਬਾਤ ਹੈ ਜੀ। ਦੇਖੋ। ਕ੍ਰਿਸਪੀ ਬਿਲਕੁਲ ਕ੍ਰਿਸਪੀ। ਤੇ ਹੁਣ ਮੈਨੂੰ ਇੱਕ ਵਾਰੀ ਜਿਹੜੇ ਮਾਂਵਾ ਦੀ ਦਾਲ ਨਾਲ ਅੱਛਾ ਪਰੌਂਟ ਹੁੰਦਾ ਇੱਕ ਵਾਰੀ ਉਹ ਵੀ ਦਿਖਾਓ ਅੱਛਾ ਨਾਲ ਇਹਦੇ ਨਾਲ ਮੱਖਣ ਦਿੱਤਾ ਜਾਂਦਾ ਬੇਰਕਾ ਦਾ ਮੱਖਣ ਕੁਆਂਟੀਟੀ ਕੀ ਬਾਤ ਹੈ ਜੀ ਹਾਂ ਜੀ ਕੁਆਲਿਟੀ ਵੀ ਹੈ ਕੁਆਂਟੀਟੀ ਵੀ ਹੈ ਮਤਲਬ ਪ੍ਰੋਪਰ ਜਿਹੜਾ ਆਊਗਾ ਰੱਜ ਕੇ ਜਾਂਦਾ ਹੈ ਨਾ ਇੱਕ ਵਾਰੀ ਇਹ ਪਲੇਟ ਲਾ ਕੇ ਤਿਆਰ ਹੋ ਗਈ ਹੈ ਜੀ ਤੇ ਕਸਟਮਰ ਕੋ ਪਹੁੰਚ ਰਹੀ ਹੈ ਇਹ ਕਸਟਮਰ ਯਾਨੀ ਕਿ ਇਹਦੇ ਵਿੱਚ ਆਉਂਦਾ ਇੱਕ ਕੁਲਚਾ ਹੁੰਦਾ ਹਾਂ ਮੱਖਣ ਟਿੱਕੀ ਤੇ ਹਰਾ ਪਿਆ ਤੇ ਚਟਨੀ ਚਟਨੀ ਕੀ ਬਾਤ ਹੈ ਜੀ ਤੇ ਜਦੋਂ ਕਿਸੇ ਨੇ ਦੁਬਾਰਾ ਛੋਲੇ ਵਗੈਰਾ ਪਾਉਣੇ ਉਹ ਵੀ ਮਿਲ ਜਾਂਦੇ ਉਹਨੂੰ ਜਰੂਰ ਜੀ ਜਰੂਰ ਮੇਜ਼ੰਬਰ ਸਾਰਿਆਂ ਨੂੰ ਗੋਦੜੇ ਮੇਜੇ ਜੜਾ ਖੋਲਾ ਗਿਆ ਕੋਈ ਨੁਕਾਰੀ ਕੋਈ ਨਹੀਂ ਕਹਿੰਦੀ ਤੂੰ ਦੁਬਾਰਾ ਲਵੇ ਦੋ ਵਾਰ ਲਵੇ ਤਿੰਨ ਵਾਰ ਲਵੇ ਕੋਈ ਨੁਕਾਰੀ ਆਹ ਕਿਹੜੀ ਫੀਲਿੰਗ ਅੰਕਲੇ ਮੈਨੂੰ ਦੱਸ ਕੋਈ ਹਣਾ ਇਹ ਫੀਲਿੰਗ ਹੈ ਜੀ ਆਲੂ ਗੋਭੀ ਪਿਆਜ਼ ਇਹ ਮਿਕਸਣ ਦੀ ਫੀਲ ਹੈ ਮਿਕਸ ਵਾਲਾ ਹਾਂ ਮਿਕਸ ਵਾਲਾ ਆਪਣੀ ਕੀ ਆ ਬਾਤ ਹੈ ਯਾਨੀ ਕਿ ਵੀ ਭਰ ਕੇ ਇਹਦਾ ਭਰ ਕੇ ਸਟੈਪਿੰਗ ਕਰਕੇ ਫਿਰ ਅੱਗੇ ਚੱਲ ਜਾਣਾ ਤੰਦੂਰ ਤੇ ਠੀਕ ਹੈ ਜੀ ਠੀਕ ਹੈ ਹਣ ਇਹਨੂੰ ਵੇਲ ਲੈ ਜਾਉਗਾ ਹਾਂ ਇਹਨੂੰ ਵੇਲਿਆ ਵੇਲੋ ਜੀ ਇਹ ਪਹਿਲਾਂ ਤਿਆਰ ਕਰਕੇ ਰੱਖਿਆ ਹੁੰਦਾ ਹਾਂ ਹਾਂ ਜੀ ਹਾਂ ਜੀ ਕਿਉਂਕਿ ਕਸਟਮਰ ਆਉਂਦਾ ਕਾਲਾ ਏ ਵੈਸੇ ਨਾਲ ਜੇ ਤੁੰ ਪੁੱਛਾਂ ਤੁਹਾਨੂੰ ਮੈਂ ਜਦੋਂ ਆਟਾ ਹੁੰਦਾ ਇਹ ਕਿੰਨੀਆਂ ਲੇਰਾਂ ਹੁੰਦੀਆਂ ਵੀ ਜਦੋਂ ਆਪਾਂ ਕ੍ਰਿਸਪ ਕਰਦੇ ਹਾਂ ਨਾ ਅੱਠ ਲੇਰਾਂ ਹੁੰਦੀਆਂ ਇਹਦੀ ਅੱਠ ਲੇਰਾਂ ਹੁੰਦੀਆਂ ਇਹ ਕਿਹੜਾ ਪਨੀਰ ਵਾਲਾ ਜੀ ਇਹ ਇਹ ਪਨੀਰ ਵਾਲਾ ਜੀ ਅੱਛਾ ਜੀ ਇਹਦੇ ਅੰਦਰ ਕੀ ਕੀ ਹੁੰਦਾ ਪਿਆਜ਼ ਇਹਦੇ ਵਿੱਚ ਪਿਆਜ਼ ਪਨੀਰ ਹੂੰ ਬਸ ਕੱਲਾ ਪਿਆਜ਼ ਪਨੀਰ ਹੀ ਕੀ ਆਵਾਜ਼ ਜੀ ਹੁਣ ਨਵੇਂ ਇਹਦੇ ਵੀ ਫਿਲਿੰਗ ਇਦਾਂ ਭਰ ਕੇ ਇਹਦੇ ਵੀ ਬਸ ਫਿਲਿੰਗ ਉਹੀ ਆ ਅੱਠ ਲੇਰਾਂ ਵਾਲੀ ਅੱਠ ਲੇਰਾਂ ਵਾਲੀ ਇਹਦੇ ਵਿੱਚ ਕੀ ਕੁਝ ਆ ਗਿਆ ਜੀ ਪਹਿਲਾਂ ਇੱਕ ਕਾਜੂ ਫੇਡਾਮ ਗਰੀ ਅੱਛਾ ਜੀ ਮਗਜ ਖੀਰਾ ਓਏ ਹੋਏ 120 ਕਿਆ ਮੈਨੂੰ ਕਿ ਪ੍ਰੋਪਰ ਡਰਾਈ ਫਰੂਟ ਨਾਲ ਭਰ ਦਿੰਦੇ ਹਣਾ ਹਾਂ ਡਾਈ ਫਰੂਟ ਨਾਲ ਪਨੀਰ ਪਾਇਆ ਗਾ ਕਿਆ ਬਾਤ ਹੈ ਪਨੀਰ ਵੀ ਵਿੱਚ ਆਊਗਾ ਨਾ ਪਨੀਰ ਵੀ ਆਊਗਾ ਮੈਨੂੰ ਕਿ ਵੈਜੀਟੇਰੀਅਨ ਸਾਰਾ ਵੈਜੀਟੇਰੀਅਨ ਕਿਆ ਆਉਂਦਾ ਜਿਵੇਂ ਚ ਮਗਜ ਆ ਗਏ ਹਣਾ ਹਾਂਜੀ ਕਿਸ਼ਮਿਸ਼ ਆ ਗਈ ਕਿਸ਼ਮਿਸ਼ ਆ ਗਈ ਬਾਦਾਮ ਕੀ ਆ ਗਈ ਕਾਜੂ ਆ ਗਿਆ ਇਹਦੀ ਫੀਲਿੰਗ ਤਿਆਰ ਹੋ ਗਈ ਹਾਂਜੀ ਤੇ ਹੁਣ ਇਹਨੂੰ ਪੇੜੇ ਵਿੱਚ ਭਰ ਕੇ ਇਹ ਡਰਾਈ ਫਰੂਟ ਵਾਲਾ ਡਰਾਈ ਫਰੂਟ ਵਾਲਾ ਕਿਆ ਹੋ ਗਿਆ ਇਹ ਸ਼ਾਹੀ ਇਹ ਜੇ ਸ਼ਾਹੀ ਗੁਲਚਾ ਹੋ ਗਿਆ ਆਪਣਾ ਜੰਨਾ ਪੱਛ ਕਹਿ ਲਿਆ ਹੈ ਨਾ ਹਾਂਜੀ ਹਾਂਜੀ ਤਾਂ ਵੀ ਮੈਨੂੰ ਇੱਕ ਵਾਰੀ ਦੱਸ ਦੋ ਵੀ ਇਹਦੇ ਰੇਟ ਕੀ ਕੁਛ ਹੋਣਗੇ ਆ ਤੇ ਵੈਰਾਈਟੀ ਕਿੰਨੀ ਹੈ ਆਪਣੇ ਕੋਲ ਇਹਦੇ ਕੋਲ ਵੈਰਾਈਟੀ ਆਪਣੇ ਕੋਲ ਹੈਗੀ ਜੀ ਮਿਕਸ ਪੀਸ ਆ 50 ਰੁਪਏ ਦਾ ਪੀਸ ਆ ਉਸ ਤੋਂ ਬਾਅਦ ਆ ਜਾਂਦਾ ਵਾ ਪਨੀਰ ਵਾਲਾ ਪਨੀਰ ਵਾਲਾ ਆਪਣੇ ਕੋਲ ਹੈਗਾ 70 ਰੁਪਏ ਦਾ ਜਿਹੜਾ ਡਾਈ ਫੂਡ ਨਾਲ ਉਹ 90 ਰੁਪਏ ਦਾ ਆਟੇ ਵਾਲਾ ਵੀ ਨਾਨ ਹੈਗਾ ਆਪਣੇ ਕੋਲ ਕਈ ਬੰਦੇ ਮੇਦੇ ਵਾਲਾ ਨਹੀਂ ਖਾਣਾ ਪਸੰਦ ਕਰਦੇ ਉਹ ਆਟੇ ਵਾਲਾ ਖਾਂਦੇ ਆ ਉਹ ਵੀ ਆਪਣੇ ਕੋਲ 70 ਰੁਪਏ ਦਾ ਅਵੇਲੇਬਲ ਹੈ ਪੀਸ ਜਦੋਂ ਮਰਜ਼ੀ ਬੰਦਾ ਆ ਕੇ ਖਾ ਸਕਦਾ ਉਸ ਤੋਂ ਬਾਅਦ ਲੱਸ਼ਾ ਨਾਲ ਮਾਮਾ ਦੀ ਦਾਲ ਦੇਸੀ ਘਿਓ ਪਾ ਕੇ ਉਹ ਵੀ ਆਪਣੇ ਕੋ ਹੈਗੀ ਆ 60 ਰੁਪਏ ਦੀ ਪਲੇਟ ਉਸ ਤੋਂ ਬਾਅਦ ਆਉਂਦਾ ਆਪਣਾ ਡਾਈ ਫਰੂਟ ਨਾਲ ਜਿਹਦੇ ਵਿੱਚ ਡਰਾਈ ਫਰੂਟ ਪਾ ਕੇ ਨਾਲ ਉਹ ਕਿਸੇ ਚ ਵੀ ਤਿਆਰ ਹੋ ਜਾਂਦਾ ਪਨੀਰ ਚ ਵੀ ਹੋ ਜਾਂਦਾ ਆਟੇ ਚ ਵੀ ਤਿਆਰ ਹੋ ਮਤਲਬ ਹੋ ਜਾਂਦਾ ਮੈਦੇ ਚ ਵੀ ਤਿਆਰ ਹੋ ਜਾਂਦਾ ਉਹ ਆਪਣਾ ਹੈਗਾ 90 ਰੁਪਏ ਦਾ ਪੀਸ ਉਸ ਤੋਂ ਬਾਅਦ ਮਿੱਠੀ ਲੱਸੀ ਆ ਜੀ ਉਹ 35 ਰੁਪਏ ਦਾ ਗਲਾਸ ਆ ਮਿੱਠੀ ਲੱਸੀ ਦਾ ਵੀ ਸਾਰਾ ਕੁਝ ਦੱਸਤਾ ਐਂ ਨਿਆ ਘੈਂ ਘੈਂ ਡਾਟਾ ਵੀ ਦੱਸਤੀਆਂ ਤੈਨੂੰ ਖਾਣ ਵਾਸਤੇ ਆਉਣਾ ਕਿਥੇ ਲੋਕੇਸ਼ਨ ਦੱਸੋ ਆਉਣਾ ਆਣਾ ਜਲੰਧਰ ਬਾਈਪਾਸ ਨੇੜੇ ਦਾਣਾ ਮੰਡੀ ਬਾਹਦਰਗੇ ਰੋਡ ਨੀਅਰ ਜੈਂਟਸ ਸਕੂਲ ਇਹਦੇ ਲਈ ਆਪਣੀ ਇੰਸਟਾਗ੍ਰam ਆਈਡੀ ਵੀ ਹੈਗੀ ਆ ਅੰਮਰਸਰੀਆ ਸਪੈਸ਼ਲ ਨਾਮ ਦੇ ਨਾਂ ਤੇ ਉੱਤੇ ਤੁਸੀਂ ਫੋਲੋ ਕਰਕੇ ਨਾਲ ਤੁਹਾਨੂੰ ਲੋਕੇਸ਼ਨ ਵੀ ਉੱਥੋਂ ਮਿਲ ਜੂਗੀ ਤੁਸੀਂ ਇੱਥੇ ਆ ਸਕਦੇ ਹੋ ਜਿਹੜਾ ਤੁਹਾਨੂੰ ਲੱਭਣ ਚ ਕੋਈ ਦਿੱਕਤ ਨਹੀਂ ਹੋਊਗੀ ਭਾਈ ਟੇਸਟ ਦੀ ਗਾਰੰਟੀ ਹੈ ਨਾ ਸਾਰਾ ਅੰਮਰਸਰੀਆ ਦਾ ਟੇਸਟ ਹੋਊਗਾ ਹਾਂਜੀ ਮੇਸ ਕੋਈ ਕਮੀ ਪੇਸ਼ ਨਹੀਂ ਰਹਿਣੀ ਚਾਹੀਦੀ ਜਿਹੜਾ ਤੁਹਾਨੂੰ ਇੱਕ ਵਾਰੀ ਟੈਸਟ ਕਰਾਉਣੇ ਆ ਫਿਰ ਤੁਹਾਨੂੰ ਪਤਾ ਲੱਜੇਗਾ ਤੁਸੀਂ ਫਿਰ ਆ ਵੀ ਦੱਸੋ ਕਿ ਹਾਂ ਵੀ ਵਧੀਆ ਜੀ ਇੱਥੇ ਆਇਓ ਜੀ ਆਪਣੇ ਲੱਛੇ ਪਰੌਂਠੇ ਦੀ ਤੇ ਜਿਹੜੀ ਛੋਲੇ ਕੋਚੇ ਦੀ ਜਿਹਨਾਂ ਦੀ ਪਲੇਟ ਬਣ ਕੇ ਤਿਆਰ ਹੋ ਚੁਸੀ ਜਿਹੜਾ ਲੱਛਾ ਪਰੌਣਾ ਵੇਖ ਸਕਦੇ ਹੋ ਕਿੰਦਾ ਚੰਗੀ ਤਰ੍ਹਾਂ ਕ੍ਰਿਸਪ ਕੀਤਾ ਹੋਇਆ ਹੈ ਦੀ ਲੇਅਰ ਤੁਸੀਂ ਚੈੱਕ ਕਰ ਸਕਦੇ ਹੋ ਵੀ ਪ੍ਰੋਪਰ ਕ੍ਰਿਸਪੀਨੈਸ ਹੈਗਾ ਦੇ ਅੰਦਰ ਤੇ ਇਹਦੇ ਅੰਦਾਲ ਦੇ ਅੰਦਰ ਵੀ ਇਹਨਾਂ ਨੇ ਕਾਫੀ ਵਧੀਆ ਤਰੀਕੇ ਨਾਲ ਘਿਓ ਵਗੈਰਾ ਪਾ ਕੇ ਦੇ ਨਾਲ ਚਟਨੀ ਆ ਆਓ ਟਰਾਈ ਕਰਦੇ ਹਾਂ ਦੱਸੋ ਤੁਹਾਨੂੰ ਕਿੰਦਾ ਦਾ ਹੈਗਾ ਅਸਲ ਦੇ ਵਿੱਚ ਤੇ ਆ ਤੁਹਾਨੂੰ ਲੋਕੇਸ਼ਨ ਵੀ ਦੱਸ ਦਾਂਗੇ ਐਂਡ ਤੇ ਵੀਡੀਓ ਦੇ ਵੀ ਤੁਸੀਂ ਖਾਣ ਵਾਸਤੇ ਨੂੰ ਆਉਣਾ ਕਿੱਥੇ ਹੈਗਾ ਤਾਂ ਲੈਟਸ ਹੈਵ ਅ ਬਾਈਟ ਉਹ ਹੈ ਐਨਾ ਜਬਰਦਸਟ ਕ੍ਰਿਸਪਰ ਦੇ ਅੰਦਰ ਮੇਰਾ ਦਿਲ ਕਰਾ ਮੇਰੀ ਤਾਰੀਫ ਕਰੀ ਜਾਵਾਂ ਪਰ ਐਨਾ ਜਬਰਦਸਟ ਹੈ ਕਿ ਦਾਲ ਪ੍ਰੋਪਰ ਚਲੋ ਵੀ ਪਤਾ ਲੱਗ ਰਿਹਾ ਵੀ ਕੜੀ ਹੋਈ ਹੈ ਜਿਹੜੀ ਮੱਠੇ ਮੱਠੇ ਸੇਕ ਉੱਤੇ ਤੇ ਤੁਹਾਨੂੰ ਮੈਂ ਨਾਲ ਵੀ ਦਿਖਾਉਂਗਾ ਬਟਰ ਖੋਲ ਲਈਏ ਨਾਲ ਬਟਰ ਜੂਰ ਪਾਵਾਂਗੇ ਜੇ ਨਾਲ ਆਪਾਂ ਤੁਹਾਨੂੰ ਇਹ ਵੀ ਟ੍ਰਾਈ ਦੱਸਾਂਗੇ ਵੀ ਕਿੰਦਾ ਦਾ ਹੈਗਾ ਤੁਸੀਂ ਇਹਦੀ ਵੀ ਕ੍ਰਿਸਪੀਨੈਸ ਚੈੱਕ ਕਰ ਸਕਦੇ ਹੋ ਵੀ ਕਿੰਨਾ ਜ਼ਬਰਦਸਤ ਦਾ ਕ੍ਰਿਸਪ ਹੈਗਾ ਤੇ ਇਹਦੇ ਅੰਦਰ ਫਿਲਿੰਗ ਤੁਸੀਂ ਦੇਖ ਸਕਦੇ ਹੋ ਵੀ ਪ੍ਰੋਪਰ ਫਿਲਿੰਗ ਕੀਤੀ ਹੋਈ ਆ ਲੇਅਰਿੰਗ ਕੀਤੀ ਹੋਈ ਆ ਇਹਦੀ ਤੇ ਇਹਨੂੰ ਮੱਖਣ ਦੇ ਵਿੱਚ ਡਿਪ ਕਰਕੇ ਨਾਲ ਲਾਵਾਂਗੇ ਚਟਣੀ ਕਿਉਂਕਿ ਜੇ ਆਪਾਂ ਚਟਣੀ ਨਾਲ ਲਈ ਤੇ ਫਿਰ ਨਾ ਛੋਲੇ ਖਾਦੇ ਹੋਏ ਤਾਂ ਲੈਟਸ ਹੈਵ ਅ ਬਾਈਟ ਅਗੇਨ क्या टेस्ट है जी तुम्हें भी जरूर ट्राई करो जरा प्रॉपर ऑथेंटिक टेस्ट है का कि अंबरसरी टेस्ट